ਸਰਦਾਰ ਹਰੀ ਸਿੰਘ ਨਲੂਆ ਬੈਠਾ ਘੋੜੇ ਤੇ, ਨਾਲ ਸਰਦਾਰ ਨਿਧਾਨ ਸਿੰਘ ਪੰਜ ਹੱਥਾ, ਅਮਰ ਸਿੰਘ ਖੁਰਦ ਮਜੀਠੀਆ। ਇਹਨਾਂ ਜਰਨੈਲਾਂ ਨੂੰ ਲੈ ਕੇ ਨਾਲ ਦਸ ਹਜ਼ਾਰ ਮੁਲਖਈਆ ਲੈ ਕੇ ਹਰੀ ਸਿੰਘ ਨਲੂਆ ਆ ਗਿਆ ਜਮਰੌਦ ਦੇ ਮੈਦਾਨ 'ਚ। ਉਹਨੇ ਆਣ ਕੇ ਜਦੋਂ ਬੁਰਜ ਹਰੀ ਸਿੰਘ ਦੇ ਕੋਲ ਖਲੋ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਿਆ ਤੇ ਮੁਹੰਮਦ ਅਫਜ਼ਲ ਖਾਨ ਨੇ ਆਖਿਆ, ਚਾਚਾ ਜਾਨ, ਇਹ ਆਵਾਜ਼ ਕਿਹੋ ਜੀ ਆ? ਇਹਨੇ ਹਾਂ ਪੁੱਤ, ਇਸੇ ਹੀ ਆਵਾਜ਼ ਦਾ ਡਰ ਸੀਗਾ, ਇਸੇ ਬੰਦੇ ਦਾ ਡਰ ਸੀਗਾ, ਇਹ ਨਾ ਆਉਂਦੇ ਤੇ ਜਿੱਤ ਜਾਂਦੇ। ਹੁਣ ਇਹ ਹੈ ਕੌਣ ਚਾਚਾ ਜੀ? ਕਹਿੰਦਾ ਇਹੋ ਸਰਦਾਰ ਹਰੀ ਸਿੰਘ ਨਲੂਆ। ਤੀਹ ਅਪ੍ਰੈਲ ਦਾ ਦਿਨ ਚੜਿਆ, ਇੱਕ ਬੰਨੇ ਮਿਰਜ਼ਾ ਸੰਮੀ ਖਾਨ, ਦੂਜੇ ਬੰਨੇ ਸਰਦਾਰ ਹਰੀ ਸਿੰਘ ਨਲੂਆ। ਕਹਿੰਦੇ ਮੁਹੰਮਦ ਅਫਜ਼ਲ ਖਾਨ ਨੇ ਪਤਾ ਕੀ ਆਖਿਆ? ਦੋਸਤ ਮੁਹੰਮਦ ਖਾਨ ਦੇ ਵੱਡੇ ਪੁੱਤ ਨੇ ਆਖਿਆ, ਚਾਚਾ ਐਵੇਂ ਨਲੂਆ ਨਲੂਆ ਕਰੀ ਜਾਨਾ, ਜੇ ਕੁਝ ਸਮੇਂ ਦੇ ਵਿੱਚ ਵਿੱਚ ਆ ਬੰਦਾ ਮੈਂ ਘੋੜੇ ਦੇ ਪਿੱਛੇ ਧੂ ਕੇ ਲਿਆਣ ਕੇ ਨਾ ਸੁੱਟਿਆ ਤੇਰੇ ਪੈਰਾਂ 'ਚ ਤੇ ਮੇਰਾ ਨਾਮ ਮੁਹੰਮਦ ਅਫਜ਼ਲ ਖਾਨ ਨਹੀਂ। ਤੇ ਸੰਮੀ ਖਾਨ ਨੇ ਆਖਿਆ, ਭਤੀਜਿਆ, ਅੱਲਾ ਦੇ ਗਾੜੀ ਦੁਆ ਕਰਦਾ ਇਹ ਸੁਪਨਾ ਹੀ ਨਾ ਕਿਤੇ ਰਹਿ ਜਾਵੇ, ਤੇਰੀ ਜ਼ਿੰਦਗੀ ਦਾ ਸੱਚ ਹੋ ਜਾਵੇ। ਮੁਹੰਮਦ ਅਫਜ਼ਲ ਖਾਨ ਜਦੋਂ ਮੈਦਾਨੇ ਜੰਗ 'ਚ ਆਇਆ, ਹਰੀ ਸਿੰਘ ਨਲੂਏ ਨੇ ਆਖਿਆ, ਕਾਕਾ ਮੈਂ ਤੇਰੇ ਵਰਗੇ ਬੰਦਿਆਂ ਨਾਲ ਲੜਨ ਵਾਲਾ ਨਹੀਂ, ਕੋਈ ਚੱਜ ਦਾ ਜਰਨੈਲ ਭੇਜ। ਜਦੋਂ ਨਾ ਨਾ ਹਰਿਆ ਹਟਿਆ, ਕਦੇ ਇਧਰੋਂ ਵਾਰ ਕਦੇ ਇਧਰੋਂ ਵਾਰ ਕਰੇ। ਸਰਦਾਰ ਹਰੀ ਸਿੰਘ ਨਲੂਏ ਨੇ ਪੋਲਾ ਜਿਹਾ ਵਾਰ ਕੀਤਾ ਤੇ ਮੁਹੰਮਦ ਅਫਜ਼ਲ ਖਾਨ ਦੇ ਦੋ ਟੁਕੜੇ ਕਰ ਦਿੱਤੇ। ਚੌਂ ਵੀਰਾਂ ਦੀਆਂ ਚੀਕਾਂ ਨਿਕਲ ਗਈਆਂ ਨਾਲ ਹੀ। ਹੁਣ ਦੋਸਤ ਮੁਹੰਮਦ ਖਾਨ ਦਾ ਇੱਕ ਪੁੱਤਰ ਮਾਰਿਆ ਗਿਆ, ਚਾਰ ਜਿਉਂਦੇ ਨੇ। ਉਹਨਾਂ ਸ਼ੰਮੀ ਖਾਨ ਦੇ ਕੋਲ ਆਣ ਕੇ ਆਖਿਆ, ਚਾਚਾ ਕੁਝ ਕਰ, ਉਹ ਨਾ ਹੋਵੇ ਕਿਤੇ ਸਾਡੇ ਘਰ ਦੇ ਪੰਜੇ ਚਿਰਾਗ ਬੁਝ ਜਾਣ। ਹੁਣ ਸੰਮੀ ਖਾਨ ਨੇ ਆਵਾਜ਼ ਦੇ ਕੇ ਆਖਿਆ, ਕਹਿੰਦਾ ਉਹ ਨਲੂਏ ਸਰਦਾਰ, ਤੇਰੇ ਵਰਗਾ ਬੰਦਾ ਬੱਚਿਆਂ ਨਾਲ ਲੜਦਾ ਚੰਗਾ ਨਹੀਂ ਲੱਗਦਾ। ਹਰੀ ਸਿੰਘ ਨਲੂਏ ਨੇ ਆਖਿਆ, ਪੰਪ ਦੇ ਦੇ ਕੇ ਤੂੰ ਭੇਜਣ ਡਿਆ, ਤੇ ਜਿਹੜਾ ਸਾਡੇ ਸਾਹਮਣੇ ਆ ਗਿਆ ਅਸੀਂ ਬਖਸ਼ਣਾ ਥੋੜੀ ਪਾਈ। ਹੁਣ ਹਰੀ ਸਿੰਘ ਨਲੂਏ ਨੇ ਆਖਿਆ, ਜੇ ਇਹ ਬੱਚੇ ਤੇ ਤੂੰ ਹੰਡਿਆ ਵਰਤਿਆ ਜਰਨੈਲ ਆ, ਆ ਸਾਹਮਣੇ ਜਾਂ ਅੱਜ ਕਿਲੇ ਤੇ ਕਬਜ਼ਾ ਤੇਰਾ ਤੇ ਜਾਂ ਕਿਲੇ ਤੇ ਕਬਜ਼ਾ ਪੰਥ ਦਾ। ਸੰਮੀ ਖਾਨ ਆ ਗਿਆ। ਹਰੀ ਸਿੰਘ ਨਲੂਏ ਨੇ ਆਖਿਆ, ਕਹਿਣ ਲੱਗੇ, ਸੰਮੀ ਖਾਨ, ਹੋ ਸਕਦਾ ਤੇਰੀ ਵੀ ਜ਼ਿੰਦਗੀ ਦੀ ਆਖਰੀ ਜੰਗ ਹੋਵੇ ਤੇ ਹੋ ਸਕਦਾ ਮੇਰੀ ਵੀ ਸ਼ਾਇਦ ਜ਼ਿੰਦਗੀ ਦੀ ਆਖਰੀ ਜੰਗ ਹੋਵੇ, ਪਰ ਮੈਂ ਜਿਉਂ ਘੋੜੇ ਤੇ ਬੈਠਾ ਕਦੇ ਕਿਸੇ ਤੇ ਪਹਿਲੋਂ ਵਾਰ ਨਹੀਂ ਕੀਤਾ, ਭੱਜੇ ਜਾਂਦੇ ਤੇ ਵਾਰ ਨਹੀਂ ਕੀਤਾ, ਡਿੱਗੇ ਢੱਠੇ ਤੇ ਵਾਰ ਨਹੀਂ ਕੀਤਾ, ਔਰਤ ਬਜ਼ੁਰਗ ਤੇ ਵਾਰ ਨਹੀਂ ਕੀਤਾ, ਤੇ ਜਿਹੜਾ ਨਲੂਏ ਸਰਦਾਰ ਦੇ ਪੈਰਾਂ 'ਚ ਡਿੱਗ ਪਵੇ ਜ਼ਿੰਦਗੀ 'ਚ ਮੈਂ ਕਦੀ ਉਹਦੇ ਤੇ ਵਾਰ ਵੀ ਨਹੀਂ ਕੀਤਾ। ਤੇ ਤੈਨੂੰ ਆਫਰ, ਤੇਰੇ ਵਾਸਤੇ ਛੋਟ, ਤੂੰ ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਕਰ, ਜੇ ਤੇਰੇ ਤਿੰਨਾਂ ਵਾਰਾਂ ਦੇ ਵਿੱਚੋਂ ਕੋਈ ਟੱਚ ਕਰ ਗਿਆ ਤੇ ਜਮਰੌਦ ਦਾ ਕਿਲਾ ਤੈਨੂੰ ਦੇ ਦੇਣਾ, ਪਿਸ਼ਾਵਰ ਦਾ ਵੀ ਦੇ ਦੇਣਾ ਤੇ ਜਮਰੌਦ ਦਾ ਕਿਲਾ।
ਉਹਨੇ ਆਖਿਆ ਹੋਰ? ਹਰੀ ਸਿੰਘ ਨਲੂਏ ਨੇ ਆਖਿਆ ਮੈਂ ਕਰਨਾ ਤੇਰੇ ਤੇ ਇੱਕ ਵਾਰ, ਜੇ ਮੇਰੇ ਵਾਰ ਤੋਂ ਗਿਓ ਬਚ ਤੇ ਦੋਸਤ ਮੁਹੰਮਦ ਖਾਨ ਨੂੰ ਲਾਂਭੇ ਕਰਕੇ ਤੇ ਪਿਸ਼ਾਵਰ ਦਾ ਰਾਜ ਭਾਗ ਤੈਨੂੰ ਦੇ ਦੇਣਾ। ਜਦੋਂ ਇਹ ਗੱਲ ਕਹੀ ਨਾ ਤੇ ਸ਼ੰਮੀ ਖਾਨ ਨੇ ਆਖਿਆ ਮਨਾ ਦੋਈ ਦੋਈ ਹੱਥੀਂ ਲੱਡੂ ਆ, ਮੈਂ ਤਿੰਨ ਕਰਨੇ, ਇੱਕ ਅੱਧਾ ਤੇ ਮੈਂ ਲਾ ਦੇਣਾ, ਜੇ ਨਾ ਲੱਗਾ ਤੇ ਇਹਨੇ ਇੱਕ ਕਰਨਾ, ਇੱਕ ਤੋਂ ਤੇ ਮੈਂ ਬਚ ਜਾਣਾ। ਪਰ ਇਹਨੂੰ ਇਹ ਨਹੀਂ ਸੀ ਪਤਾ ਵਾਰ ਉਹਨੇ ਕਰਨਾ ਜਿਹਦੇ ਹੱਥ ਵਿੱਚ ਪੰਜਾਂ ਸਾਲਾਂ ਦੀ ਉਮਰ ਵਿੱਚ ਬਾਪੂ ਨੇ ਸ੍ਰੀ ਸਾਹਿਬ ਦੀ ਮੁੱਠ ਫੜਾ ਦਿੱਤੀ ਸੀਗੀ। ਵਾਰ ਉਹਦਾ ਆਣ ਕੇ ਪੈਣਾ। ਲੋ ਸ਼ੰਮੀ ਖਾਨ ਨੇ ਇੱਕ ਵਾਰ ਕੀਤਾ, ਨਲੂਏ ਜਰਨੈਲ ਨੇ ਰੋਕਿਆ, ਉਹਨੇ ਦੂਜਾ ਵਾਰ ਸੁੱਟਿਆ ਬਹੁਤ ਜੋਸ਼ ਨਾਲ, ਨਲੂਏ ਸਰਦਾਰ ਨੇ ਉਹ ਵੀ ਰੋਕਿਆ। ਜਦੋਂ ਪਹਿਲਾ ਖਾਲੀ ਦੂਜਾ ਖਾਲੀ, ਉਹਨੂੰ ਇਹ ਸੀ ਆਫਰ ਦੇ ਵਿੱਚੋਂ ਮੇਰੇ ਕੋਲ ਇੱਕ ਵਾਰ ਰਹਿ ਗਿਆ, ਇਹ ਬਚਾ ਕੇ ਕਰਨਾ ਚਾਹੀਦਾ। ਉਹਨੇ ਉਦੋਂ ਵੀ ਜ਼ਿਆਦਾ ਜ਼ੋਰ ਲਾ ਕੇ ਜਦੋਂ ਤੀਜਾ ਵਾਰ ਕੀਤਾ, ਨਲੂਏ ਸਰਦਾਰ ਨੇ ਢਾਲੇ ਤੇ ਲਿਆ, ਢਾਲੇ ਤੇ। ਨਲੂਏ ਸਰਦਾਰ ਨੇ ਆਖਿਆ ਬਸ ਤੂੰ ਤਿੰਨ ਵਾਰ ਕੀਤੇ, ਹੁਣ ਵਾਰੀ ਮੇਰੀ। ਦੋਸਤ ਮੁਹੰਮਦ ਖਾਨ ਨੂੰ ਪਤਾ ਸੀ ਇਹਦੇ ਪਏ ਹੋਏ ਵਾਰ ਨੇ ਮੇਰਾ ਖੁਤਬਾ ਪੜ੍ਹ ਦੇਣਾ। ਉਹ ਘੋੜਾ ਦੁੜਾ ਕੇ ਲੱਗਾ ਭੱਜਣ। ਹਰੀ ਸਿੰਘ ਨਲੂਏ ਨੇ ਘੋੜਾ ਦੁੜਾ ਕੇ ਅੱਗੇ ਕਰਕੇ ਆਖਿਆ ਸੰਮੀ ਖਾਨ, ਜੇ ਭਰਾ ਦੇ ਕਿਸੇ ਸ਼ਰੀਕ ਦੇ ਘਰ ਭਾਜੀ ਭੇਜ ਗਏ ਤੇ ਨਿਉਂਦਰੇ ਦੀ ਉਡੀਕ ਕਰਨੀ ਚਾਹੀਦੀ ਆ। ਤੂੰ ਇੱਕੀ ਪਾਈ ਹੈ ਗੁਰੂ ਕਲਗੀਧਰ ਮਹਾਰਾਜ ਦਾ ਪੰਥ ਤੈਨੂੰ ਕੱਤੀ ਪਾ ਕੇ ਤੋਰੇਗਾ। ਇੰਨੀ ਗੱਲ ਕਹਿ ਕੇ ਅਗਲਵਾਂਡੀ ਘੇਰ ਕੇ ਨਲੂਆ ਸਰਦਾਰ ਨੇ ਖਿੱਚ ਕੇ ਸ੍ਰੀ ਸਾਹਿਬ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਦਾ ਧਰ ਕੇ ਧਿਆਨ ਸੰਮੀ ਖਾਨ ਤੇ ਭਰਵਾਂ ਵਾਰ ਕੀਤਾ। ਬੁਲਾ।
ਵਾਰੀ ਨਾਲ ਵੇ ਸ਼ੇਰ ਦੀ ਬੋਲੇ ਪਬਕਾ ਕੇ, ਹਵਾਰੀ ਨਾਲ ਵੇ ਸ਼ੇਰ ਦੀ ਬੋਲੇ ਪਬਕਾ ਕੇ,
ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ, ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ, ਹੋ
ਹਾਂ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ, ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ, ਆ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ,
ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ, ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ, ਹੋ
ਹਾਂ ਨਸਣਾ ਕਬਣਾ ਮਰਦ ਦਾ, ਹਾਂ ਨਸਣਾ।
ਕੰਮ ਨਾ ਮਰਦ ਦਾ, ਆ ਨਸਣਾ ਕੰਮ ਨਾ ਮਰਦ ਦਾ ਰਣਕੰਡ ਵਿਖਾ ਕੇ, ਆ ਨਸਣਾ ਕੰਮ ਨਾ ਮਰਦ ਦਾ ਰਣਕੰਡ ਵਿਖਾ ਕੇ। ਹੋ
ਨਸਣਾ ਕੰਮ ਨਾ ਮਰਦ ਦਾ ਰਣਕੰਡ ਵਿਖਾ ਕੇ, ਨਸਣਾ ਕੰਮ ਨਾ ਮਰਦ ਦਾ ਰਣਕੰਡ ਵਿਖਾ ਕੇ ਹੋ।
ਹਾਂ ਲਓ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ ਤਾਂ ਛਿੜਕੀ ਚੰਡੀ ਸਿੰਘ ਨੇ। ਆ ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਹਾਂ ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ। ਹੋ
ਛਿੜਕੀ ਜੰਡੀ ਸੰਘੜੇ ਜਰਾ ਹੱਥ ਹਿਲਾ ਕੇ, ਛਿੜਕੀ ਜੰਡੀ ਸੰਘੜੇ ਜਰਾ ਹੱਥ ਲਾ ਕੇ ਹੋ।
ਹਾਜੀ ਰਿਆ ਕੋਟ ਫੌਲਾਦ ਦਾ ਰੱਤ ਪੀਤੀ ਜਾ ਕੇ, ਚੀਰਿਆ ਕੋਟ ਫੌਲਾਦ ਦਾ ਰੱਤ ਪੀਤੀ ਜਾ ਕੇ, ਹਾਂ ਚੀਰਿਆ ਕੋਟ ਫੌਲਾਦ ਦਾ ਰੱਤ ਪੀਤੀ ਜਾ ਕੇ। ਹੋ
ਚੀਰਿਆ ਕੋਟ ਫੌਲਾਦ ਦਾ ਰਤ ਪੀਤੀ ਜਾ ਕੇ, ਚੀਰਿਆ ਕੋਟ ਫੌਲਾਦ ਦਾ ਰਤ ਪੀਤੀ ਜਾ ਕੇ ਹੋ।
ਆ ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਘੋੜੇ ਉੱਤੋਂ ਸੁੱਟ ਲਿਆ, ਆ ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ। ਹੋ
ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਥੱਲੇ ਪਟਕਾ ਕੇ, ਥੱਲੇ ਪਟਕਾ ਕੇ ਹੋ
ਥੱਲੇ ਪਟਕਾ ਕੇ, ਥੱਲੇ ਪਟਕਾ ਕੇ, ਥੱਲੇ ਪਟਕਾ ਕੇ। ਹੋ
ਹੋ।
ਸੰਮੀ ਖਾਨ ਨੇ ਲੋਹੇ ਦੀ ਸੰਜੋ ਪਹਿਨੀ ਹੋਈ ਆ। ਹਰੀ ਸਿੰਘ ਨਲੂਏ ਨੇ ਇੱਥੇ ਬਾਪੂ ਜੀ ਲਿਖਦੇ ਆ, ਛਿਣਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ। ਛਿਣਕਣ ਦਾ ਮਤਲਬ ਹੁੰਦਾ ਵੀ ਬਹੁਤੀ ਜ਼ੋਰ ਨਾਲ ਨਹੀਂ ਮਾਰੀ। ਜਦੋਂ ਛਿਣਕੀ ਨਾ, ਛੇ ਇੰਚ ਸ੍ਰੀ ਸਾਹਿਬ ਲੋਹੇ ਦੀ ਸੰਜੋ ਵੱਢ ਕੇ ਤੇ ਮੋਢੇ 'ਚ ਧੱਸ ਗਈ, ਮੋਢੇ 'ਚ। ਜਦੋਂ ਲੱਗਾ ਨਾ ਦੂਜਾ ਵਾਰ ਕਰਨ, ਬਾਂਹ ਤੇ ਲਮਕ ਚੁੱਕੀ ਸੀ, ਦੋਵੇਂ ਹੱਥ ਕਿੱਥੇ ਜੁੜਨੇ ਸੀ। ਉਹਨੇ ਇੱਕ ਹੱਥ ਖੜਾ ਕਰਕੇ ਆਖਿਆ, ਜਰਨੈਲਾ ਮੈਂ ਗੁਰੂ ਕਲਗੀਧਰ ਦੇ ਸਿੰਘ ਦੇ ਚਰਨਾਂ 'ਚ ਡਿੱਗਾ, ਮੈਨੂੰ ਪਤਾ ਜਿਹੜਾ ਤੁਹਾਡੇ ਚਰਨਾਂ 'ਚ ਡਿੱਗ ਕੇ ਮਾਫੀ ਮੰਗੇ ਤੁਸੀਂ ਉਹਦੇ ਤੇ ਵਾਰ ਨਹੀਂ ਕਰਦੇ। ਦੂਜਾ ਵਾਰ ਨਾ ਕਰੀ ਮੇਰੇ ਨਿੱਕੇ ਨਿੱਕੇ ਨਿਆਣੇ ਆ। ਹਰੀ ਸਿੰਘ ਨਲੂਏ ਨੇ ਆਖਿਆ, ਕਹਿੰਦਾ ਮਾਰ ਆਪਣੇ ਬੰਦਿਆਂ ਨੂੰ ਆਵਾਜ਼, ਤੈਨੂੰ ਲੈ ਕੇ ਭੱਜ ਜਾਣ। ਉਹ ਵਿਚਾਰਾ ਬੋੜੀ ਬੋੜੀ ਕਰੇ ਵੀ ਆਓ ਲੈ ਜਾਓ। ਉਹ ਦੂਰੋਂ ਖਲੋਤੇ ਕਰ, ਨਾ ਨਾ ਭਾਊ ਅਸੀਂ ਨਹੀਂ ਮਰਨਾ। ਉਹ ਕਦੀ ਕਿਸੇ ਨੂੰ, ਉਹ ਫਲਾਣਿਆ ਤੂੰ ਆ ਜਾ, ਨਾ ਨਾ ਭਾਊ ਮਰਿਆ ਨਾ ਨਹੀਂ ਮਰਿਆ ਜਾਂਦਾ। ਹਰੀ ਸਿੰਘ ਨਲੂਏ ਨੇ ਆਖਿਆ ਜੇ ਤੇ ਚੁੱਕ ਕੇ ਲੈ ਜਾਓਗੇ ਤੇ ਫੁੱਲ ਦੀ ਵੀ ਨਹੀਂ ਮਾਰਦਾ, ਜੇ ਨਾ ਚੁੱਕ ਕੇ ਖੜਿਆ ਤੇ ਪਿੱਛੇ ਭੱਜ ਭੱਜ ਵੱਢੂ। ਹੇੜ ਆਣ ਕੇ ਦਵਾ ਦਵਾ ਪੈ ਗਈ ਚੁੱਕਣ ਨੂੰ, ਉਹ ਗਿਆ ਭੱਜ। ਹਰੀ ਸਿੰਘ ਨਲੂਏ ਨੇ ਆਖਿਆ ਸੰਮੀ ਖਾਨ ਇੱਕ ਵਾਅਦਾ ਕਰਕੇ ਜਾ, ਕਦੇ ਦਮਾਲੇ ਵਾਲੇ ਪੱਗਾਂ ਵਾਲੇ ਦਾੜਿਆਂ ਵਾਲਿਆਂ ਦੇ ਸਾਹਮਣੇ ਆਵੇਂਗਾ? ਉਹ ਕਹਿੰਦਾ ਜੀ ਮੈਂ? ਕਹਿੰਦਾ ਹਾਂ। ਕਹਿੰਦਾ ਪੁੱਤ ਪੋਤਰੇ ਵੀ ਨਹੀਂ ਆਉਣਗੇ, ਮੈਂ ਤੇ ਕਿਧਰੇ ਰਹਿ ਗਿਆ। ਜਾਂਦਾ ਜਾਂਦਾ ਵਸੀਅਤ ਕਰਕੇ ਜਾਵਾਂਗਾ, ਹਰ ਇੱਕ ਨਾਲ ਲੜਿਓ ਲੇਕਿਨ ਗੁਰੂ ਕਲਗੀਧਰ ਮਹਾਰਾਜ ਦੇ ਪੰਥ ਨਾਲ ਆਡਾ ਨਾ ਲਾਇਓ। ਜਿੰਨੇ ਜਿੰਨੇ ਇਸ ਪੰਥ ਨਾਲ ਆਡਾ ਲਾਇਆ ਨਾ, ਉਹਦੇ ਪੱਲੇ ਨਹੀਂ ਕੱਖ ਵੀ ਛੱਡਿਆ ਇਸ ਪੰਥ ਨੇ, ਭਾਵੇਂ ਕੋਈ ਬੀਬੀ ਹੋਵੇ ਭਾਵੇਂ ਕੋਈ ਬੀਬਾ ਹੋਵੇ। ਜਿੰਨੇ ਜਿੰਨੇ ਪੰਥ ਵੱਲੇ ਵੇਖਿਆ, ਇਹ ਪੰਥ ਨੇ ਘੋਗਾ ਚਿੱਤ ਕਰ ਦਿੱਤਾ। ਟਾਈਮ ਥੋੜਾ ਬਹੁਤਾ ਲੱਗ ਗਿਆ, ਪਰ ਜੀਂਦਾ ਨਹੀਂ ਮੁੜ ਕੇ ਰਹਿਣ ਦਿੰਦੇ ਬਹੁਤਾ ਸਮਾਂ। ਇਹ ਧੜ ਦੇ ਉੱਪਰ ਸਿਰ ਨਹੀਂ ਪੰਥ ਛੱਡਦਾ। ਇਸ ਕਰਕੇ ਮੇਰੀ ਬੇਨਤੀ ਹੈ, ਸਤਿਗੁਰੂ ਕਿਰਪਾ ਕਰਨ, ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਸਮਝੋ। ਸਰਦਾਰ ਹਰੀ ਸਿੰਘ ਨਲੂਏ ਦਾ ਪ੍ਰਸੰਗ ਤੁਸਾਂ ਨੇ ਸਰਵਣ ਕੀਤਾ। ਉਹਦੇ ਵਰਗਾ ਕਿਰਦਾਰ ਹੋਵੇ, ਉਹਦੇ ਵਰਗੀ ਵਿਚਾਰਧਾਰਾ ਹੋਵੇ, ਉਹਦੇ ਵਰਗਾ ਵਤਨ ਪ੍ਰਸਤ ਹੋਵੇ, ਉਹਦੇ ਵਰਗਾ ਇਨਸਾਫ ਪਸੰਦ ਹੋਵੇ ਤੇ ਸਾਡਾ ਦੇਸ਼, ਸਾਡਾ ਪੰਜਾਬ ਅੱਜ ਵੀ ਚੜ੍ਹਦੀ ਕਲਾ ਵਿੱਚ। ਆਓ ਇੱਕ ਵਾਰੀ ਸਰਦਾਰ ਹਰੀ ਸਿੰਘ ਨਲੂਏ ਦੀ ਕਮਾਈ ਦਾ ਧਿਆਨ ਧਰ ਕੇ ਕਹੋ ਜੀ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ।
ਉਸ ਮਹਾਨ ਯੋਧੇ ਦੀ ਬਾਤ ਤੁਹਾਡੀ ਖਿਦਮਤ ਵਿੱਚ ਪਾਈ ਆ, ਉਹਦੀ ਜ਼ਿੰਦਗੀ ਦੇ ਵਿੱਚੋਂ ਕੁਝ ਨਾ ਕੁਝ ਗ੍ਰਹਿਣ ਕਰਕੇ ਆਪਣੇ ਘਰਾਂ 'ਚ ਲੈ ਕੇ ਜ਼ਰੂਰ ਜਾਇਓ। ਮੈਂ ਫੇਰ ਬੇਨਤੀ ਕਰਦਾ, ਦੁਨੀਆ ਦੀ ਹਰ ਭਾਸ਼ਾ ਸਿੱਖੋ, ਤੁਹਾਨੂੰ ਇੰਗਲਿਸ਼ ਆਵੇ, ਉਰਦੂ ਆਵੇ, ਅਰਬੀ, ਫਾਰਸੀ, ਹਰ ਇੱਕ ਭਾਸ਼ਾ ਆਵੇ, ਪਰ ਬਹੁਤੇ ਮਾਸੀ ਨੂੰ ਆਵਾਜ਼ਾਂ ਮਾਰਦੇ ਮਾਰਦੇ ਕਿਤੇ ਮਾਂ ਦਾ ਬੇੜਾ ਨਾ ਗਰਕ ਕਰਕੇ ਬਹਿ ਜਾਈਏ। ਮੇਰੇ ਕਹਿਣ ਤੋਂ ਭਾਵ ਪੰਜਾਬ ਵਿੱਚ ਦੋ ਚੀਜ਼ਾਂ ਸਾਂਭ ਕੇ ਰੱਖੋ, ਊੜਾ ਤੇ ਜੂੜਾ। ਜਦੋਂ ਤੁਸੀਂ ਊੜਾ ਤੇ ਜੂੜਾ ਸਾਂਭ ਲਿਆ, ਸਾਡੇ ਧਰਮ ਨੂੰ ਕੋਈ ਖਤਰਾ ਨਹੀਂ। ਬਦੋ ਬਦੀ ਕੋ ਸਾਡੇ ਕੇਸਾਂ ਨੂੰ ਆਣ ਕੇ ਕੈਂਚੀ ਨਹੀਂ ਪਾਉਂਦਾ, ਬਦੋ ਬਦੀ ਕੋ ਸਾਡੇ ਘਰਾਂ 'ਚ ਨਸ਼ੇ ਨਹੀਂ ਛੁੱਟ ਸੁੱਟ ਕੇ ਜਾਂਦਾ। ਇਸ ਕਰਕੇ ਮੈਂ ਬੇਨਤੀ ਕਰਦਾ, ਆਪਣੇ ਆਪ ਨੂੰ ਤੁਸੀਂ ਆਪ ਬਚਾਓਗੇ ਤੇ ਬਚਣਾ ਹੈ, ਨਹੀਂ ਤੇ ਸਰਕਾਰਾਂ ਹੱਥ ਧੋ ਕੇ ਤੁਹਾਡੇ ਵੈਰ ਪਈਆਂ ਹੋਈਆਂ ਵੀ ਕਿਹੜੇ ਤਰੀਕੇ ਦੇ ਨਾਲ ਤੁਹਾਡੀ ਜੜ੍ਹੀਂ ਤੇਲ ਦੇ ਕੇ, ਕਿਹੜੇ ਤਰੀਕੇ ਦੇ ਨਾਲ ਤੁਹਾਡੀਆਂ ਜੜ੍ਹਾਂ ਨੂੰ ਦਾਤਰੀ ਪਾ ਕੇ ਤੇ ਵੱਢਣਾ। ਉਹਨਾਂ ਨੇ ਤੇ ਦਾਤਰੀ ਉਦੋਂ ਹੀ ਪਾ ਲਈ ਸੀ ਭੈਣੋ ਜਿੱਦਣ ਤੁਸੀਂ ਬੜੀਆਂ ਖੁਸ਼ ਹੋਈਆਂ ਸੀ, ਜਿੱਦਣ ਕਹਿ ਤਾ ਨਾ ਪਹਿਲੀ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਤੁਹਾਡੇ ਬੱਚੇ ਭਾਵੇਂ ਆਉਣ ਸਕੂਲੇ 'ਚ ਨਾ ਆਉਣ, ਫੇਲ ਨਹੀਂ ਹੋਣਗੇ। ਕਈ ਮਾਵਾਂ ਬੜੀਆਂ ਖੁਸ਼ ਹੋਈਆਂ ਵੀ ਚਲੋ ਆ ਵੀ ਟੈਂਟਾ ਵੱਢਿਆ ਗਿਆ। ਅੱਠਵੀਂ ਤੱਕ ਤੇ ਤੁਹਾਡਿਆਂ ਬੱਚਿਆਂ ਦਾ ਓਮ ਬੇੜਾ ਗਰਕ ਕਰਕੇ ਰੱਖ ਦੇਣਾ ਨਾ ਸਰਕਾਰਾਂ ਨੇ, ਅੱਠਵੀਂ ਤੱਕ ਜਦੋਂ ਆਉਣਾ ਹੀ ਕੱਖ ਨਹੀਂ ਤੇ।
ਇਹ ਇੱਕ ਪਾਲਿਸੀ ਸੀਗੀ ਜਿਹੜੀ ਅਸੀਂ ਅਪਣਾ ਲਈ, ਇਹਦਾ ਵਿਰੋਧ ਨਾ ਕੀਤਾ। ਇਸ ਕਰਕੇ ਸਤਿਗੁਰੂ ਕਿਰਪਾ ਕਰਨ ਆਪਣੇ ਬੱਚਿਆਂ ਦਾ। ਮੇਰੇ ਤੋਂ ਪਹਿਲਾਂ ਗਿਆਨੀ ਜੀ ਹੁਣੀ ਵੀ ਕਹਿ ਕੇ ਗਏ ਨੇ, ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦਿਓ, ਆਪਣੇ ਬੱਚਿਆਂ ਦੀ ਚੰਗੀ ਤਾਲੀਮ ਰੱਖੋ, ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਘਰ ਵਿੱਚ ਵੀ ਪੜ੍ਹਾਓ। ਉਹਨਾਂ ਨੂੰ ਇਹ ਵੀ ਦੱਸੋ, ਪੁੱਤਰ ਅਸੀਂ ਰਾਜਿਆਂ ਦੇ ਵਾਰਸ ਹਾਂ, ਸਾਡੇ ਵੱਡ ਵਡੇਰੇ ਰਾਜੇ ਸੀ। ਸ਼ੇਰੇ ਪੰਜਾਬ ਨੇ ਚਾਲੀ ਸਾਲ ਰਾਜ ਕੀਤਾ ਸੀਗਾ। ਟੋਟਲ ਸਿੱਖ ਪੰਥ ਨੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਚੁਰਾਸੀ ਸਾਲ ਰਾਜ ਕੀਤਾ, ਚੁਰਾਸੀ ਸਾਲ। ਇਹ ਰਾਜ ਭਾਗ ਦੀਆਂ ਬਾਤਾਂ ਆਪਣੇ ਘਰਾਂ 'ਚ ਪਾਇਆ ਕਰੋ। ਇਹ ਨਾ ਇੱਕ ਦੂਜੇ ਨੂੰ ਪੁੱਛਿਆ ਕਰੋ ਸਾਸ ਵੀ ਕਭੀ ਬਹੂ ਥੀ ਕਿੰਨੇ ਵਜੇ ਸ਼ੁਰੂ ਹੋਣਾ, ਕਹਾਣੀ ਘਰ ਘਰ ਕੀ ਕਦੋਂ ਸ਼ੁਰੂ ਹੋਣਾ। ਭਾਈ ਇਹੋ ਜਿਹੇ ਡਰਾਮੇ ਨਾਟਕ ਚੇਟਕਾ ਚੋਂ ਨਿਕਲ ਕੇ ਇੱਕ ਬੇਨਤੀ ਕਰਕੇ ਫਤਿਹ ਬੁਲਾਉਣਾ। ਸ਼ੇਰੇ ਪੰਜਾਬ ਦਾ ਰਣਜੀਤ ਸਿੰਘ ਦਾ ਸੀਰੀਅਲ ਚੱਲਦਾ ਹੁੰਦਾ ਨਾ ਪਿੱਛੋਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸੀਰੀਅਲ ਚੱਲਦਾ ਹੁੰਦਾ ਸੀ, ਉਹ ਬੰਦ ਕਿਉਂ ਹੋ ਗਿਆ ਭਲਾ? ਉਹ ਬੰਦ ਇਸ ਕਰਕੇ ਹੋ ਗਿਆ ਵੀ ਅਸੀਂ ਵੇਖਿਆ ਹੀ ਨਹੀਂ। ਜਿਹੜੀ ਚੀਜ਼ ਨੂੰ ਜ਼ਿਆਦਾ ਵਿਊ ਹੁੰਦੇ ਜਾਣ ਉਹ ਚੀਜ਼ ਬਹੁਤ ਚੱਲਦੀ ਹੈ, ਜਿਹਨੂੰ ਲੋਕੀ ਵੇਖ ਕੇ ਇਗਨੋਰ ਕਰ ਦੇਣ ਉਹ ਚੀਜ਼ਾਂ ਹੌਲੀ ਹੌਲੀ ਚੈਨਲ ਬੰਦ ਕਰ ਦਿੰਦੇ ਆ। ਅਸੀਂ ਆਪਣਾ ਰਾਜ ਭਾਗ ਵੇਖਿਆ ਹੀ ਨਾ, ਅਗਲਿਆਂ ਨੇ ਉਹ ਸੀਰੀਅਲ ਹੀ ਬੰਦ ਕਰ ਦਿੱਤਾ ਭਾਈ। ਉਹਦੇ ਤੇ ਜਦੋਂ ਅਗਲੇ ਪਹਿਲੋਂ ਸ਼ਕਤੀਮਾਨ ਆਉਂਦਾ ਹੁੰਦਾ ਸੀ, ਨਿਆਣੇ ਸਕੂਲੋਂ ਭੱਜ ਆਉਂਦੇ ਹੁੰਦੇ ਸੀਗੇ। ਭਈ ਜਿਹੜਾ ਰਿਸ਼ਤੇਦਾਰ ਹੁੰਦਾ ਨਾ ਵੀ ਸਾਡੇ ਰਿਸ਼ਤੇਦਾਰ ਦਾ ਡਰਾਮਾ, ਉਹ ਸਕੂਲਾਂ 'ਚ ਛੁੱਟੀਆਂ ਹੋਣ ਲੱਗ ਪਈਆਂ। ਇਸ ਕਰਕੇ ਮੈਂ ਬੇਨਤੀ ਕਰਦਾ, ਮਾੜੀ ਚੀਜ਼ ਨੂੰ ਪਾਸੇ ਕਰਕੇ ਚੰਗੀ ਚੀਜ਼ ਨੂੰ ਵੇਖੋ, ਚੰਗੀ ਚੀਜ਼ ਨੂੰ ਆਪਣੇ ਘਰ ਵਿੱਚ ਲਾਗੂ ਕਰੋ। ਇਹ ਮੇਰੇ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ। ਗੁਰੂ ਗ੍ਰੰਥ ਸਾਹਿਬ ਜੀ ਦਾ ਰੋਮ ਰੋਮ ਕਰਕੇ ਸ਼ੁਕਰਾਨਾ ਜੀ। ਗੁਰੂ ਕੇ ਸਤਿਕਾਰਯੋਗ ਪ੍ਰਬੰਧਕ ਜਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ ਸਤਿਗੁਰੂ। ਘੋਨੇਵਾਲ ਨਗਰ ਤੋਂ ਮੇਰੇ ਪਿਆਰੇ ਵੀਰ ਜੀ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਸਤਿਗੁਰੂ ਕਿਰਪਾ ਕਰਨ। ਤੇ ਬਹੁਤ ਸਾਰੇ ਅੱਜ ਤੁਹਾਡੇ ਏਰੀਏ ਦੇ ਵਿੱਚੋਂ ਫੋਨ ਵੀ ਗਏ ਜਲ ਪਾਣੀ ਵਾਸਤੇ, ਲਾਈਵ ਚੱਲਣ ਡਿਆ, ਮੈਂ ਉਹਨਾਂ ਪਰਿਵਾਰਾਂ ਦੇ ਕੋਲੋਂ ਵੀ ਮਾਫੀ ਮੰਗਦਾ। ਦਿਨ ਰਾਤ ਦੇ ਦੀਵਾਨ ਹੋਣ ਕਰਕੇ ਥੋੜ੍ਹਾ ਜਿਹਾ ਤੁਹਾਡੇ ਕੋਲ ਲੇਟ ਪਹੁੰਚੇ ਆ। ਮੇਰੇ ਨਾਲ ਦੇ ਸਾਥੀ ਵੀਰ ਵੀ ਸਵੇਰ ਦੇ ਥੋੜ੍ਹੇ ਢਿੱਲੇ ਸੀ, ਕਿਉਂਕਿ ਦੋ ਦੋ ਘੰਟੇ ਰਾਤ, ਦੋ ਦੋ ਘੰਟੇ ਦਿਨੇ ਹਾਜ਼ਰੀ ਭਰਨੀ, ਇਹਨਾਂ ਦੇ ਗਲੇ ਕੁਝ ਠੀਕ ਨਹੀਂ ਸੀ। ਜਿੰਨੀ ਵੀ ਸੇਵਾ ਕੀਤੀ ਆ ਬਹੁਤ ਹੀ ਸਮਝ ਕੇ ਆਪ ਜੀ ਪ੍ਰਵਾਨ ਕਰਿਓ। ਅੰਮ੍ਰਿਤ ਵੇਲੇ ਦਾ ਫੇਰ ਦੀਵਾਨ ਹੈ, ਉਹਦੇ ਤੋਂ ਬਾਅਦ ਰਾਤ ਆ ਤੁਹਾਡੇ ਲਾਗੇ ਹੀ ਆਉਣਾ, ਫਤਿਹਗੜ੍ਹ ਚੂੜੀਆਂ ਦੇ ਲਾਗੇ ਪਿੰਡ, ਉਹ ਮੈਨੂੰ ਨਗਰ ਦਾ ਚੇਤਾ ਭੁੱਲ ਗਿਆ, ਕੱਲ ਸ਼ਾਮਾਂ ਨੂੰ ਪੰਧੇਰ ਨਗਰ ਵਿੱਚ ਕੱਲ ਨੂੰ ਹਾਜ਼ਰੀ ਭਰਨੀ ਹੈ। ਸਤਿਗੁਰੂ ਕਿਰਪਾ ਕਰੇ ਮਹਾਰਾਜ, ਇਸੇ ਤਰ੍ਹਾਂ ਮਹਾਰਾਜ ਸੇਵਾ ਲੈਂਦੇ ਰਹਿਣ, ਤੁਹਾਡੇ ਜੋੜੇ ਝਾੜਦੇ ਰਹੀਏ। ਅਰਦਾਸ ਬੇਨਤੀ ਕਰਿਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਕੇਵਲ ਤੇਰੇ ਢਾਡੀ ਬਣ ਕੇ ਸਟੇਜਾਂ ਤੇ ਖਲੋਈਏ, ਪੂਛਾਂ ਮਰੋੜਨ ਵਾਲੇ ਨਾ ਬਣ ਜਾਈਏ, ਬਸ ਤੇਰੀ ਬਾਤ ਪਾਈਏ ਤੇ ਸੱਚ ਦੀ ਬਾਤ ਪਾਈਏ। ਇਹ ਅਰਦਾਸ ਤੁਸੀਂ ਜਿੱਥੇ ਅਸੀਂ ਤੁਹਾਡੀਆਂ ਅਰਦਾਸਾਂ ਕਰਦੇ ਹਾਂ, ਉੱਥੇ ਸਾਡੀ ਵੀ ਅਰਦਾਸ ਕਰ ਦਿਓ ਕਿ ਮਹਾਰਾਜ ਤੇਰੇ ਦਰ ਘਰ ਦੇ ਢਾਡੀ ਬਣ ਕੇ ਸੰਗਤਾਂ ਦੇ ਜੋੜੇ ਝਾੜ ਗਏ। ਇੱਕ ਵਾਰੀ ਸਾਰੀ ਸੰਗਤ ਕਹੋ ਜੀ ਨਾਨਕ ਨਾਮ
ਚੜ੍ਹਦੀ ਕਲਾ ਤੇਰੇ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ। ਮੇਰੇ ਅਜੀਜ਼ ਛੋਟੇ ਵੀਰ ਉਮਰ ਕਰਕੇ ਛੋਟੇ ਨੇ, ਗਿਆਨ ਵਿੱਚ ਬਹੁਤ ਵੱਡੇ ਨੇ।
ਸਟੇਜ ਦੀ ਸੇਵਾ ਨਿਭਾ ਰਹੇ ਨੇ। ਮੈਂ ਵੀਰ ਜੀ ਦਾ ਧੰਨਵਾਦ ਕਰਦਾ। ਇੰਨੀਆਂ ਕਿ ਬੇਨਤੀਆਂ ਪ੍ਰਵਾਨ। ਲਾਈਵ ਕਰ ਰਹੇ ਮੇਰੇ ਵੀਰਾਂ ਦਾ ਧੰਨਵਾਦ। ਵੀਰ ਪ੍ਰਭਦੀਪ ਸਿੰਘ ਜੀ ਪੰਥ ਲਾਈਵ ਵਾਲੇ ਸਪੈਸ਼ਲ ਤੌਰ ਤੇ ਦਸ ਰਿਆਂ ਦਾ ਪ੍ਰੋਗਰਾਮ ਰਿਕਾਰਡਿੰਗ ਕਰਨ ਵਾਸਤੇ ਆਏ ਨੇ। ਮੈਂ ਵੀਰ ਦਾ ਧੰਨਵਾਦ ਕਰਦਾ, ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਮਹਾਰਾਜ ਦੇ ਚਰਨਾਂ 'ਚ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।